Welcome to Khanna News Live. ਮੰਗਲਵਾਰ ਦੇਰ ਸ਼ਾਮ ਖੰਨਾ ਦੇ ਵਾਰਡ ਨੰਬਰ 25 ਵਿੱਚ ਯੂਥ ਆਗੂ ਰਣਵੀਰ ਸਿੰਘ ਕਾਕਾ ਅਤੇ ਕੌਂਸਲਰ ਅਮਨਦੀਪ ਕੌਰ ਦੀ ਅਗਵਾਈ ਵਿੱਚ ਹੋਈ ਮੀਟਿੰਗ ਨੇ ਰੈਲੀ ਦਾ ਰੂਪ ਧਾਰਨ ਕਰ ਲਿਆ। ਇਸ ਮੌਕੇ ਸੰਬੋਧਨ ਕਰਦਿਆਂ ਸਾਬਕਾ ਮੰਤਰੀ ਗੁਰਕੀਰਤ ਸਿੰਘ ਕੋਟਲੀ ਨੇ ਹਲਕਾ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਨੂੰ ਭਾਰੀ ਬਹੁਮਤ ਨਾਲ ਜਿਤਾਉਣ ਦੀ ਅਪੀਲ ਕੀਤੀ। ਇਸ ਮੌਕੇ ਕੌਂਸਲਰ ਸ਼ਮਿੰਦਰ ਸਿੰਘ ਮਿੰਟੂ ਧੰਜਲ ਅਤੇ ਕੌਂਸਲਰ ਪਤੀ ਰਣਵੀਰ ਸਿੰਘ ਕਾਕਾ ਨੇ ਲੋਕਾਂ ਨੂੰ ਕਾਂਗਰਸੀ ਉਮੀਦਵਾਰ ਡਾਕਟਰ ਅਮਰ ਸਿੰਘ ਨੂੰ ਭਾਰੀ ਬਹੁਮਤ ਨਾਲ ਜਿਤਾਉਣ ਦੀ ਅਪੀਲ ਕੀਤੀ।
ਦਾ ਰਿਣ ਸਾਰੀ ਉਮਰ ਨਹੀਂ ਦੇ ਸਕਦਾ। ਜੋ ਉਹਨਾਂ ਨੇ ਮਕਾਮ ਮੈਨੂੰ ਦਿੱਤਾ, ਮੈਂ ਵੀ ਉਹਨਾਂ ਦੀਆਂ ਹਰ ਉਮੀਦਾਂ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰ ਰਿਹਾ। ਜੋ ਮੈਂ ਆਪਣੇ ਦਿਲੋਂ ਹਰ ਕੰਮ ਕਰ ਰਿਹਾ, ਪਰ ਜਿਹੜਾ ਨਹੀਂ ਵੀ ਹੋਇਆ, ਮੈਂ ਉਹ ਵੀ ਗੁਰਕੀਰਤ ਸਿੰਘ ਕੋਟਲੀ ਜੀ ਦੀ ਬਾਂਹ ਫੜ ਕੇ ਕੰਮ ਕਰਾਉਣ ਦੀ ਜੁਰਤ ਰੱਖਦਾ ਤੇ ਮੈਂ ਕਰਵਾਊਂਗਾ ਵੀ। ਤੇ ਹੁਣ ਅੱਗੇ ਵੀ ਜੋ ਤੁਹਾਨੂੰ ਪਤਾ ਹੀ ਹੈ ਜੀ ਕਿ ਵੀ ਇਲੈਕਸ਼ਨ ਦਾ ਸਿਖਰ ਚੱਲ ਰਿਹਾ, 1 ਤਰੀਕ ਦੀਆਂ ਇਲੈਕਸ਼ਨ ਨੇ, ਤੇ ਮੈਂ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ ਤੇ ਆਪਣੇ ਵਾਰਡ ਵਾਸੀਆਂ ਨੂੰ ਬੇਨਤੀ ਕਰਦਾ ਕਿ ਵੀ 1 ਤਰੀਕ ਨੂੰ ਅਸੀਂ ਕਾਂਗਰਸ ਪਾਰਟੀ ਦਾ ਬਟਨ ਦਬਾ ਕੇ ਕਾਂਗਰਸ ਪਾਰਟੀ ਨੂੰ ਮੁੜ ਤੋਂ ਕਾਮਯਾਬ ਕਰੀਏ, ਤਾਂ ਕਿ ਜਿਹੜੀ ਲੀਹੋਂ ਲਾਈਨ 2.5 ਸਾਲ ਚੋਂ ਲਹਿ ਚੁੱਕੀ ਆ, ਕਿਉਂਕਿ 2.5 ਸਾਲ 'ਚ ਤੁਸੀਂ ਦੇਖਿਆ ਝਾੜੂ ਪਾਰਟੀ ਨੇ ਇੱਕ 10 ਰੁਪਏ ਦਾ ਵੀ ਕੰਮ ਮਲੇਰਕੋਟਲਾ ਰੋਡ ਤੇ ਸਾਡੇ ਵਾਰਡ ਵਿੱਚ ਨਹੀਂ ਕੀਤਾ। ਅਸੀਂ ਜੋ ਕੰਮ ਰੁਕ ਗਏ, ਜੋ ਹਜੇ ਤੱਕ ਚੱਲ ਰਹੇ ਨੇ, ਉਹ ਸਾਡੇ ਸਿਰਫ ਕਾਂਗਰਸ ਪਾਰਟੀ ਦੀ ਸਰਕਾਰ ਦੇ ਸਮੇਂ ਦੇ ਹੀ ਚੱਲ ਰਹੇ ਨੇ। ਜੇ ਉਹ ਅਸੀਂ ਅੱਗੇ ਕਰਾਉਣਾ ਚਾਹੁੰਦੇ ਹਾਂ, ਅਸੀਂ ਕਹਿੰਦੇ ਹਾਂ ਕਿ ਅੱਗੇ ਫੇਰ ਸਰਕਾਰ ਸਾਡੀ ਕਾਂਗਰਸ ਪਾਰਟੀ ਦੇ ਅੱਗੇ ਲੈ ਕੇ ਆਓ, ਤਾਂ ਜੋ ਅਸੀਂ ਉਹ ਲੀਹ ਉੱਤਰੋਂ ਗੱਡੀ ਉੱਤਰ ਚੁੱਕੀ ਹੈ, ਉਹਨੂੰ ਦੀ ਦੁਬਾਰਾ ਚੜ੍ਹਾ ਕੇ ਆਪਣੇ ਵਿਕਾਸ ਦੀ ਰਫ਼ਤਾਰ ਨੂੰ ਹੋਰ ਅੱਗੇ ਵਧਾਈਏ। ਧੰਨਵਾਦ।
ਧੀਮਾਨ ਸਾਹਿਬ, ਮੀਲੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ। ਅੱਜ ਜਿਹੜੀ ਇਹ ਮੀਟਿੰਗ ਰੱਖੀ ਸੀ ਐਮਪੀ ਇਲੈਕਸ਼ਨ ਦੇ ਸੰਬੰਧ ਦੇ ਵਿੱਚ, ਅੱਜ ਮੀਟਿੰਗ ਇਹ ਇੱਕ ਰੈਲੀ ਦਾ ਰੂਪ ਧਾਰ ਚੁੱਕੀ ਸੀਗੀ, ਕਿਉਂਕਿ ਵਾਰਡ ਨੰਬਰ 25 ਦੇ ਵਿੱਚ ਰਣਵੀਰ ਕਾਕਾ ਜੀ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਅਮਨਦੀਪ ਕੌਰ ਦੇ ਜਿਹੜੇ ਹੈਗੇ ਹਸਬੈਂਡ ਨੇ ਉਹ, ਤੇ ਵਾਰਡ ਨੰਬਰ 26 ਆਪਣੇ ਨਾਲ ਦਾ ਵਾਰਡ ਹੈਗਾ। ਅੱਜ ਦੇਖ ਕੇ ਬੜੀ ਖੁਸ਼ੀ ਹੋਈ, ਕਿਉਂਕਿ ਲੋਕ ਦੁਬਾਰਾ ਫਿਰ ਚਾਹੁੰਦੇ ਨੇ ਵੀ ਕਾਂਗਰਸ ਦੁਬਾਰਾ ਆਵੇ, ਕਿਉਂਕਿ 2.5 ਸਾਲ ਦੇ ਵਿੱਚ ਬਹੁਤ ਮਤਲਬ ਲੋਕਾਂ ਨੇ ਦੇਖਿਆ ਵੀ ਕੰਮ ਨਹੀਂ ਹੋ ਰਹੇ ਹੈਗੇ। ਜੇ ਗੱਲ ਕਰੀਏ ਬਰਾਈਬ ਦੀ, ਤਾਂ ਰਿਸ਼ਵਤ ਜਿਹੜੀ ਹੈਗੀ ਆ ਕਈ ਗੁਣਾ ਵੱਧ ਚੁੱਕੀ ਹੈਗੀ ਆ, ਬਹੁਤ ਬੁਰਾ ਹਾਲ ਆ। ਤੇ ਇਸ ਕਰਕੇ ਲੋਕ, ਪੀਪਲ ਆਲਸੋ ਵਾਂਟ ਕਿ ਚੇਂਜ ਹੋਣੀ ਚਾਹੀਦੀ ਆ। ਤਾਂ ਉਹ ਤੁਸੀਂ ਇਕੱਠ ਜਿਹੜਾ ਹੈਗਾ ਦੇਖ ਚੁੱਕੇ ਅੱਜ। ਮੈਂ ਫੇਰ ਇੱਕ ਵਾਰੀ ਮੁਬਾਰਕਾਂ ਦਿੰਦਾ। ਤਾਂ ਮੈਂ ਸਾਰੇ ਆਪਣੇ ਖੰਨਾ ਨਿਵਾਸੀਆਂ ਨੂੰ ਅਪੀਲ ਕਰਦਾ ਕਿ ਤੁਸੀਂ ਡਾਕਟਰ ਸਾਹਿਬ ਨੂੰ, ਡਾਕਟਰ ਅਮਰ ਸਿੰਘ ਨੂੰ ਵੋਟ ਪਾਓ, ਵੋਟ ਫੋਰ ਚੇਂਜ, ਕਿਉਂਕਿ ਜਿਹੜਾ ਹੈਗਾ ਬਹੁਤ ਬੁਰਾ ਹਾਲ ਹੈਗਾ। ਤੇ ਹੁਣ ਅਸੀਂ ਇਸ ਕਰਕੇ ਵੀ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ ਕਿ 1 ਨੰਬਰ ਬਟਨ ਦਬਾ ਕੇ 1 ਤਰੀਕ ਨੂੰ ਡਾਕਟਰ ਸਾਹਿਬ ਨੂੰ 1 ਨੰਬਰ ਤੇ ਲਾਈਏ। Thank you so much, ਬਹੁਤ ਬਹੁਤ ਧੰਨਵਾਦ।
ਅੱਜ ਦੀ ਇਹ 25 ਨੰਬਰ ਵਾਰਡ ਦੀ ਨੁੱਕੜ ਮੀਟਿੰਗ ਜਿਹੜੀ ਹੈ, ਇੱਕ ਰੈਲੀ ਦਾ ਰੂਪ ਧਾਰਨ ਕਰ ਗਈ ਔਰ ਬਹੁਤ ਵੱਡੀ ਗਿਣਤੀ 'ਚ ਅੱਜ 9 ਵੱਜ ਚੁੱਕੇ ਨੇ। ਸਾਡੀਆਂ ਬੀਬੀਆਂ, ਭੈਣਾਂ ਔਰ ਬਜ਼ੁਰਗ, ਨੌਜਵਾਨ ਬਹੁਤ ਵੱਡੀ ਗਿਣਤੀ 'ਚ ਆਏ ਨੇ। ਸੋ ਅੱਜ ਜਿਹੜਾ ਕਾਂਗਰਸ ਪਾਰਟੀ ਪ੍ਰਤੀ ਉਤਸ਼ਾਹ ਜਿਹੜਾ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ ਔਰ ਸਾਡੀ ਜਿਹੜੀ ਕੈਂਪੇਨ ਆ, ਉਹਦਾ ਟੈਂਪੋ ਬਹੁਤ ਉੱਪਰ ਚਲਿਆ ਗਿਆ ਔਰ ਦੂਸਰੀਆਂ ਪਾਰਟੀਆਂ ਹੁਣ ਬਹੁਤ ਬੌਣੀਆਂ ਲੱਗ ਰਹੀਆਂ, ਥੱਲੇ ਰਹਿ ਗਈਆਂ ਨੇ। ਸੋ ਹੁਣ 3 ਦਿਨ ਬਾਕੀ ਨੇ, ਸੋ 3 ਦਿਨ ਦੇ ਵਿੱਚ ਵਿੱਚ ਹੋਰ ਇਸ ਟੈਂਪੂ ਨੇ ਅੱਗੇ ਜਾਣਾ ਔਰ ਅਸੀਂ ਇਹਨੂੰ ਹੋਰ ਵੱਡੀ ਰਿਕਾਰਡ ਦੇ ਨਾਲ ਇਹ ਸੀਟ ਜਿਹੜੀ ਆ ਕਾਂਗਰਸ ਪਾਰਟੀ ਨੇ ਜਿੱਤਣੀ ਹੈ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।
ਕੋਈ ਉਹਨਾਂ ਕੋਲ ਐਕਸਪੀਰੀਅੰਸ ਨਹੀਂ, ਕੋਈ ਵਿਜ਼ਨ ਨਹੀਂ, ਕੋਈ ਉਹਨਾਂ ਦੀ ਸੋਚ ਨਹੀਂ। ਸੋ ਇਸ ਕਰਕੇ ਇੱਕ ਅੱਛੀ ਸੋਚ ਵਾਲੇ ਨੁਮਾਇੰਦੇ ਜਿਹੜੇ ਨੇ, ਉਹ ਇਹਨਾਂ ਸੰਸਥਾਵਾਂ ਦੇ ਵਿੱਚ ਜਾਣੇ ਚਾਹੀਦੇ। ਮਿੰਟੂ ਜੀ ਨੇ ਜਿਵੇਂ ਪਹਿਲਾਂ ਕਿਹਾ, ਵੋਟ ਫਾਰ ਚੇਂਜ, ਇਹ ਜਿਹੜੇ ਵਾਰਡ ਸੀਗੇ ਪਹਿਲਾਂ, ਇਹਨਾਂ ਤੇ ਕਾਫੀ ਹੱਦ ਤੱਕ ਲੋਕ ਚਾਹੁੰਦੇ ਸੀ ਕਿ ਸਾਨੂੰ ਕੋਈ ਚੰਗੇ ਨੁਮਾਇੰਦੇ ਮਿਲਣ। ਸੋ ਚੰਗੇ ਨੁਮਾਇੰਦੇ ਮਿਲਣ ਦੇ ਨਾਲ ਬਹੁਤ ਸਾਰੀਆਂ ਗੱਲਾਂ ਦਾ ਹੱਲ ਹੋਇਆ। ਔਰ ਡਾਕਟਰ ਅਮਰ ਸਿੰਘ ਜੀ ਨੇ ਵੀ ਸਾਡੇ ਜਿਹੜੀ ਡਿਸਪੋਜ਼ਲ ਤੇ 10 ਲੱਖ ਰੁਪਇਆ ਸਿਰਫ ਆ ਸਾਡੀਆਂ ਭੈਣਾਂ ਬੈਠੀਆਂ, ਸਾਡੀਆਂ ਮਾਵਾਂ, ਸਿਰਫ ਮਹਿਲਾਵਾਂ ਲਈ ਲੇਡੀਜ਼ ਪਾਰਕ ਜਿਹੜਾ ਉਹ ਅਸੀਂ ਬਣਾਉਣ ਜਾ ਰਹੇ ਹਾਂ। ਉਹਦੇ ਵਿੱਚ ਡਾਕਟਰ ਅਮਰ ਸਿੰਘ ਜੀ ਦਾ 10 ਲੱਖ ਰੁਪਇਆ ਆ ਚੁੱਕਿਆ, ਬਹੁਤ ਜਲਦੀ ਉਹਦੇ ਤੇ ਕੰਮ ਸ਼ੁਰੂ ਹੋ ਗਿਆ। ਕਮਿਊਨਿਟੀ ਸੈਂਟਰ ਤਕਰੀਬਨ ਜਿਹੜਾ ਰੁਕਿਆ ਪਿਆ ਸੀਗਾ, ਉਹਦੇ ਤੇ ਵੀ ਅਸੀਂ ਜਿਹੜਾ ਕੰਮ ਸ਼ੁਰੂ ਕਰਵਾ ਰਹੇ ਹਾਂ ਔਰ ਅਗਲੇ 3 ਮਹੀਨਿਆਂ ਦੇ ਅੰਦਰ ਅੰਦਰ ਇਹ ਪਾਰਕ ਜਿਹੜਾ ਅਸੀਂ ਤੁਹਾਨੂੰ ਬਹੁਤ ਵਧੀਆ ਪਾਰਕ, ਖਾਸ ਕਰਕੇ ਸਾਡੀਆਂ ਭੈਣਾਂ ਲਈ, ਸਾਡੀਆਂ ਮਾਵਾਂ ਦੇ ਲਈ, ਉਹ ਅਸੀਂ ਬਣਾ ਕੇ ਦੇਣ ਜਾ ਰਹੇ। ਇਹਨਾਂ ਤੋਂ ਆ ਕਹਿੰਦੇ 1000 ਰੁਪਇਆ ਦੇਵਾਂਗੇ, ਉਹ 1800 ਕਹੀ ਜਾਂਦੇ ਨੇ। 2.5 ਮਹੀਨੇ ਹੋ ਗਏ। ਆ ਪਿੰਡਾਂ 'ਚ ਅਸੀਂ ਜਾਂਦੇ ਹਾਂ ਤੇ ਉੱਥੇ ਗੱਲ ਚੱਲਦੀ ਸੀਗੀ ਬਈ ਚਲੋ ਹੋਰ ਨਹੀਂ ਤਾਂ ਕਹਿੰਦੀਆਂ ਸਾਡੀਆਂ ਬੀਬੀਆਂ ਭੈਣਾਂ ਵੀ ਸੂਟ ਹੀ ਆ ਜਾ ਕਰੋ ਹਰ ਕੋਈ ਦੇਖ, ਪਰ ਉਹ ਗੱਲਾਂ ਗੱਲਾਂ ਹੀ ਰਹਿ ਗਈਆਂ ਤੇ 1 ਰੁਪਈਆ ਵੀ ਜਿਹੜਾ ਇਹ ਇਹਨਾਂ ਦਾ ਜਿਹੜਾ ਕੀਤਾ ਹੋਇਆ ਐਲਾਨ ਆ, ਉਹ ਪੂਰਾ ਨਹੀਂ ਹੋਇਆ। ਸੋ ਇਸ ਕਰਕੇ ਆਪਾਂ ਹੁਣ ਸਮਝ ਚੁੱਕੇ ਹਾਂ ਕਿ ਇਹ ਨਾ ਝਾੜੂ ਵਾਲੇ, ਨਾ ਕੋਈ ਹੋਰ ਪਾਰਟੀ ਵਾਲੇ, ਇਹ ਸਾਡੇ ਕੰਮ ਨਹੀਂ ਆ ਸਕਦੇ। ਇੱਕੋ ਹੀ ਆ ਕਾਂਗਰਸ ਪਾਰਟੀ ਜਿਹੜੀ ਹਰ ਵਰਗ ਦੇ ਲਈ ਸੋਚਦੀ ਆ ਔਰ ਜਿਹਦਾ ਮੁੱਖ ਮੰਤਵ ਜਿਹੜਾ, ਮੁੱਖ ਮੋਟਿਵ ਜਿਹੜਾ ਮੇਨ, ਉਹ ਹੈਗਾ ਡਿਵੈਲਪਮੈਂਟ, ਵਿਕਾਸ ਹੈਗਾ, ਅਮਨ ਸ਼ਾਂਤੀ ਹੈ ਔਰ ਤਰੱਕੀ ਖੁਸ਼ਹਾਲੀ। ਅੱਜ ਅਸੀਂ 9 ਵਜੇ ਨੂੰ ਹਜੇ ਸਿਰਫ 20 ਮਿੰਟ ਰਹਿੰਦੇ ਨੇ ਤੇ ਅੱਜ ਅਸੀਂ ਸਾਰੇ ਆਪਣੇ ਇਸ ਗਲੀ ਵਿੱਚ ਸਾਰੇ ਇਕੱਠੇ ਹੋਏ ਨੇ। ਕੋਈ ਸਮਾਂ ਸੀ ਜਦੋਂ 4-5 ਵਜੇ ਵੀ ਬਾਜ਼ਾਰ ਬੰਦ ਹੋ ਜਾਂਦਾ। ਆ ਰਾਜਬੱਤਾ ਜੀ ਬੈਠੇ ਨੇ ਅੰਕਲ, ਪੁੱਛੋ ਇਹਨਾਂ ਨੂੰ, ਜਦੋਂ ਚੌਧਰੀ ਭੀਸ਼ਮ ਪ੍ਰਸਾਦ ਜੀ ਕਾਂਗਰਸ ਦਫ਼ਤਰ ਬੈਠੇ ਸੀ ਸ਼ਾਮ ਨੂੰ, ਤਾਂ ਉਹਨਾਂ ਦੇ ਦੋ ਤਿੰਨ ਅਣਪਛਾਤੇ ਲੋਕਾਂ ਨੇ ਗੋਲੀਆਂ ਚਲਾਈਆਂ, ਇਹ ਬਚ ਗਏ। ਹਾਂਜੀ, ਤਿੰਨ ਗੋਲੀਆਂ, ਆ ਜਾਓ ਇੱਧਰ ਦਿਖਾਓ। ਤਿੰਨ ਗੋਲੀਆਂ ਅੰਕਲ ਦੇ ਲੱਗੀਆਂ ਉਹ ਕੱਲ੍ਹ ਸ਼ਾਮ ਨੂੰ। ਕਿਹੜੇ ਸਾਲ ਦੀ ਗੱਲ ਹੈ ਜੀ ਇਹ? ਹਾਂਜੀ, 85 ਦੀ ਗੱਲ। ਆ ਦੇਖੋ, ਆਹ ਦੇਖੋ ਕ੍ਰਾਸ ਕੀਤੀ।